ਮੈਨੂੰ ਤਾਂ ਡਰ ਲੱਗੀ ਜਾਂਦਾ। ਹੋਰ ਆਪਾਂ ਕਿੰਨੇ ਕੁ ਦਿਨ ਲੁਕੇ ਰਹਾਂਗੇ ਇੱਥੇ?
ਬਸ ਚੁੱਪ ਕਰ ਜਾ, ਤੂੰ ਤਾਂ ਗੱਲ ਹੀ ਨਾ ਕਰ। ਆਹ ਸਾਰਾ ਕੁਛ ਜਿਹੜੇ ਦਿਨ ਦੇਖਣੇ ਪਏ ਨੇ, ਤੇਰੇ ਕਾਰਨ ਹੀ ਦੇਖਣੇ ਪਏ ਨੇ। ਮੈਂ ਤਾਂ ਕਹਿੰਦਾ ਸੀ ਕੁੜੀ ਨੂੰ ਚੰਗੀ ਭਲੇ ਵਿਆਹ ਕੇ ਤੋਰ ਦਿੰਦੇ, ਪਰ ਤੂੰ ਤੇਰਾ ਲਾਲਚ ਨਹੀਂ। ਪੈਸਾ ਨਾ ਪੈਸੇ ਨੂੰ 20 ਲੱਖ 20 ਲੱਖ, ਹੁਣ ਦੱਸ ਕੀ ਕਰੇਂਗੀ 20 ਲੱਖ ਦਾ? ਪੁਲਿਸ ਪਿੱਛਾ ਕਰਦੇ ਫਿਰਦੀ ਆ। ਜਦ ਤੱਕ ਹੁਣ ਜਾਂਦੇ ਕਿਤੇ ਆਪਣੇ ਲੁੱਕ ਕੇ ਰਹਿਣਾ ਪੈਣਾ।
ਤੁਸੀਂ ਟਾਈਮ ਤਾਂ ਦੇਖ ਲਓ, ਹੁਣ ਆਹ ਮੌਕਾ ਹੈ ਮੈਨੂੰ ਬੋਲਣ ਦਾ। ਨਾ ਮੈਨੂੰ ਕਿਹੜਾ ਪਤਾ ਸੀਗਾ, ਤੁਹਾਡਾ ਆਪਦਾ ਕਿਹੜਾ ਦਿਮਾਗ ਹੈ ਨਹੀਂ ਸੀਗਾ? ਤੁਸੀਂ ਮੈਨੂੰ ਕਹਿ ਸਕਦੇ ਸੀ, ਤੂੰ ਕਿਹੜਾ ਮੈਨੂੰ ਰੋਕਿਆ?
ਤੂੰ ਲਾਲਚ ਲਾਲਚਨ ਹੋਈ ਪਈ ਸੀ ਤੂੰ, ਤੇਰੇ ਕਾਰਨ ਹੋਇਆ ਜੋ ਹੋਇਆ ਸਾਰਾ ਕੁਝ।
ਆਹੋ, ਆ ਮੇਰੇ ਦਿਮਾਗ ਤੇ ਠਿੱਕਰਾ ਵੱਜਿਆ ਸੀ ਜਿਹੜਾ ਮੈਂ ਕੁੜੀ ਨੂੰ ਵੇਚਣ ਵਾਸਤੇ ਤੁਰ ਗਈ। ਮੈਨੂੰ ਕਿਹੜਾ ਪਤਾ ਸੀ ਵੀ ਆਹ ਕੁਛ ਆਊਗਾ, ਆਹ ਬਣੂਗਾ, ਆਹ ਦਿਨ ਦੇਖਣੇ ਪੈਣਗੇ।
ਉਹ ਦਿਨ ਤਾਂ ਦੇਖਣੇ ਸੀਗੇ ਜਦ ਤੇਰੇ ਵਰਗੀ ਪੱਲੇ ਪੈ ਗਈ ਮੇਰੇ।
ਤੁਸੀਂ
ਚੰਗਾ ਭਲਾ ਕੁੜੀ ਨੂੰ ਪਾਲ ਰਿਹਾ ਸੀਗਾ ਮੈਂ, ਹੈ ਚੰਗਾ ਵਿਆਹ ਕਰਕੇ ਤੋਰ ਦਿੰਦਾ ਮੈਂ ਉਹਨੂੰ। ਤੇਰੇ ਚੱਕਰਾਂ 'ਚ ਪੈ ਕੇ ਮੈਂ ਵੀ ਫਸ ਗਿਆ ਉਰੇ।
ਮੈਨੂੰ ਕਿਹੜਾ ਆਪਦਾ ਘਰ ਬੁਰਾ ਲੱਗਦਾ? ਸੱਚੀ ਸੌਣ ਲੱਗੇ ਤੁਸੀਂ ਮੇਰਾ ਯਕੀਨ ਨਹੀਂ ਮੰਨਣਾ। ਮੇਰਾ ਤਾਂ ਇੰਝ ਜੀ ਕਰਦਾ ਵੀ ਕਦੋਂ ਉੱਡ ਕੇ ਆਪਦੇ ਘਰੇ ਵਗ ਜਾ।
ਹਾਂ, ਉੱਡ ਕੇ ਚਲੇ।
ਪਤਾ ਨਹੀਂ ਕੀ ਹਾਲ ਹੋਇਆ ਹੋਣਾ ਮੇਰੇ ਘਰ ਦਾ।
ਉਹ ਉੱਡਣ ਦੇਣਗੇ ਜਿਹੜੇ ਮਗਰ ਲੱਗੇ ਹੋਏ ਨੇ।
ਤੁਸੀਂ ਮੈਨੂੰ ਐਂ ਦੱਸੋ, ਹੋਰ ਆਪਾਂ ਕਿੰਨੇ ਕੁ ਦਿਨ ਲੁੱਕ ਕੇ ਰਹਾਂਗੇ ਇਸ ਜਗ੍ਹਾ ਤੇ? ਸੱਚੀ ਸੌਣ ਲੱਗੇ ਮੇਰਾ ਤਾਂ ਨਾ ਭੋਰਾ ਜੀ ਨਹੀਂ ਲੱਗਦਾ ਇੱਥੇ।
ਉਹ ਜੀ ਲਾ ਨੂੰ ਮੈਂ ਚੌ ਨਾਲ ਬੈਠਾ ਕਿਤੇ ਉਰੇ ਉਰੇ ਬੈਠਿਆ ਚੰਗਿਆ, ਜੇਲ੍ਹ ਨਾਲ ਤਾਂ ਚੰਗਾ, ਚੱਕੀ ਪਿਸਣੀ ਪਊ ਜਾ ਕੇ। ਨਹੀਂ।
ਮਨਪ੍ਰੀਤ, ਤੇਰੀ ਜ਼ਮਾਨਤ ਹੋ ਗਈ, ਬਾਹਰ ਤੈਨੂੰ ਕੋਈ ਲੈਣ ਆਇਆ।
ਜ਼ਮਾਨਤ?
ਹੂੰ।
ਪਰ ਮੇਰੀ ਜ਼ਮਾਨਤ ਕਿਹਨੇ ਕਰਾਤੀ?
ਇਹ ਤੂੰ ਆਪ ਹੀ ਦੇਖ ਲੈ ਬਾਹਰ ਆ ਕੇ। ਆ ਜਾ।
ਤੂੰ ਇੱਥੇ ਕਿਵੇਂ? ਮੈਂ ਤਾਂ ਤੈਨੂੰ ਮਾਰਤਾ ਸੀ, ਪਰ ਤੂੰ ਕਿਵੇਂ ਜਿਉਣਾ?
ਹਾਂ ਮਨਪ੍ਰੀਤ, ਤੂੰ ਤਾਂ ਮੈਨੂੰ ਮਾਰਤਾ ਸੀ, ਪਰ ਰੱਬ ਨੇ ਸ਼ਾਇਦ ਮੈਨੂੰ ਤਾਂ ਜਿਉਂਦਾ ਰੱਖਿਆ ਕਿ ਮੈਂ ਆਪਣੇ ਗੁਨਾਹਾਂ ਦੀ ਮਾਫੀ ਮੰਗ ਸਕਾਂ। ਮਨਪ੍ਰੀਤ, ਮੈਨੂੰ ਮਾਫ ਕਰ ਦੇ।
ਮੈਂ ਤੈਨੂੰ ਮਾਫ ਨਹੀਂ ਕਰਨਾ, ਕਿਉਂਕਿ ਤੇਰੇ ਗੁਨਾਹ ਮਾਫੀ ਦੇ ਲਾਇਕ ਤਾਂ ਹੈ ਹੀ ਨਹੀਂ। ਤੈਨੂੰ ਕਿਹਨੇ ਕਿਹਾ ਸੀਗਾ ਵੀ ਤੂੰ ਇੱਥੇ ਆ?
ਮਨਪ੍ਰੀਤ, ਮੈਂ ਨਾ ਸੰਜੇ ਦੀਆਂ ਗੱਲਾਂ 'ਚ ਆ ਗਿਆ ਸੀ। ਮੈਨੂੰ ਪਤਾ ਮੈਂ ਤੇਰੇ ਨਾਲ ਬਹੁਤ ਮਾੜਾ ਕੀਤਾ, ਪਰ ਮੈਨੂੰ ਬਹੁਤ ਪਛਤਾਵਾ। ਮੈਨੂੰ ਇੱਕ ਵਾਰੀ ਮਾਫ ਕਰ ਦੇ ਮਨਪ੍ਰੀਤ, ਮੈਂ ਤੈਨੂੰ ਲੈਣ ਆਇਆ, ਤੂੰ ਮੇਰੇ ਨਾਲ ਚੱਲ।
ਮੈਂ ਤੇਰੇ ਨਾਲ ਕਿਤੇ ਨਹੀਂ ਜਾਣਾ, ਨਾ ਮੈਂ ਅੱਜ ਜਾਵਾਂ, ਨਾ ਤੇਰੇ ਨਾਲ ਕੱਲ ਜਾਵਾਂ।
ਮਨਪ੍ਰੀਤ, ਕਮਲੀ ਨਾ ਬਣ ਤੂੰ। ਮੈਂ ਉਹ ਸਾਰਾ ਕੁਝ ਨਸ਼ੇ ਨੁਸ਼ੇ ਛੱਡ ਤੇ ਮੈਂ ਤੈਨੂੰ ਹੁਣ ਬਹੁਤ ਖੁਸ਼ ਰੱਖੂੰਗਾ ਮਨਪ੍ਰੀਤ।
ਦੂਰ ਰਹਿ ਮੇਰੇ ਤੋਂ, ਹੱਥ ਨਾ ਲਾਈ ਮੈਨੂੰ। ਜਦੋਂ ਮੈਂ ਤੇਰੇ ਨਾਲ ਤੇਰੇ ਘਰ 'ਚ ਰਹਿੰਦੀ ਸੀ, ਉਦੋਂ ਤੂੰ ਕਿੰਨੀ ਕੁ ਕਦਰ ਕੀਤੀ ਸੀ ਮੇਰੀ।
ਮੈਂ ਮੰਨਦਾ ਮਨਪ੍ਰੀਤ, ਪਰ ਇੱਕ ਮੌਕਾ ਦੇ ਦੇ ਯਾਰ, ਇੱਕ ਮੌਕਾ ਬਸ।
ਮੈਂ ਕੋਈ ਮੌਕਾ ਨਹੀਂ ਦੇਣਾ ਤੈਨੂੰ, ਦੂਰ ਭੱਜ ਜਾ ਇੱਥੋਂ। ਮੈਂ ਨਹੀਂ ਤੇਰੇ ਨਾਲ ਕਿਤੇ ਵੀ ਜਾਣਾ।
ਮਨਪ੍ਰੀਤ, ਮਾੜਾ ਤੇਰੇ ਨਾਲ ਗੱਲ ਕਰਨੀ ਆ ਮੈਂ ਇੱਕ। ਤੂੰ ਖੜ ਇੱਥੇ ਕਮਲ। ਮਨਪ੍ਰੀਤ, ਮੇਰੀ ਗੱਲ ਸੁਣ, ਕਮਲ ਸਹੀ ਕਹਿ ਰਿਹਾ, ਤੈਨੂੰ ਉਹਦੇ ਨਾਲ ਜਾਣਾ ਚਾਹੀਦਾ। ਨਾਲੇ ਮੈਨੂੰ ਉਹਦੀਆਂ ਗੱਲਾਂ ਤੋਂ ਲੱਗ ਰਿਹਾ ਵੀ ਤੈਨੂੰ ਉਹਦੀਆਂ ਗੱਲਾਂ ਤੇ ਯਕੀਨ ਕਰਨਾ ਚਾਹੀਦਾ।
ਮੈਨੂੰ ਉਸ ਬੰਦੇ ਦੀਆਂ ਗੱਲਾਂ ਤੇ ਨਾ ਅੱਜ ਯਕੀਨ ਆ ਤੇ ਨਾ ਕੱਲ ਨੂੰ ਹੋਊਗਾ। ਮੈਂ ਉਹ ਬੰਦੇ ਨਾਲ ਨਹੀਂ ਜਾਣਾ ਤੇ ਮਤਲਬ ਨਹੀਂ ਜਾਣਾ।
ਮਨਪ੍ਰੀਤ, ਤੂੰ ਕਮਲੀ ਨਾ ਬਣ, ਤੇਰੇ ਤੇ 307 ਦਾ ਕੇਸ ਆ। ਉਹ ਤਾਂ ਤੂੰ ਸ਼ੁਕਰ ਕਰ ਵੀ ਕਮਲ ਦੀ ਜਾਨ ਬਚ ਗਈ।
ਜੇ ਮੇਰੇ ਤੇ ਕੇਸ ਹੋ ਵੀ ਜਾਂਦਾ ਨਾ, ਮੈਨੂੰ ਤਾਂ ਵੀ ਕੋਈ ਅਫਸੋਸ ਨਹੀਂ ਸੀ। ਮੈਨੂੰ ਇਸ ਗੱਲ ਦਾ ਅਫਸੋਸ ਜ਼ਰੂਰ ਆ ਵੀ ਉਹ ਬੰਦੇ ਦੀ ਜਾਨ ਕਾਹਤੋਂ ਬਚ ਗਈ, ਕਿਉਂਕਿ ਮੈਂ ਉਹਨੂੰ ਜਿਉਂਦਾ ਨਹੀਂ, ਉਹਨੂੰ ਮਰਿਆ ਦੇਖਣਾ ਚਾਹੁੰਦੀ ਸੀ।
ਪਰ ਮਨਪ੍ਰੀਤ, ਜੇ ਬੰਦੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਔਰ ਉਹ ਤੇਰੇ ਤੋਂ ਮਾਫੀ ਮੰਗ ਰਿਹਾ, ਤਾਂ ਤੈਨੂੰ ਇਸ ਗੱਲ ਦੇ ਵਿੱਚ ਕੀ ਇਤਰਾਜ਼ ਆ? ਤੈਨੂੰ ਆਪਦਾ ਘਰ ਵਸਾਉਣਾ ਚਾਹੀਦਾ।
ਕਿਹੜਾ ਘਰ? ਇਹਦਾ ਘਰ? ਉਹ ਘਰ ਨਹੀਂ ਸੀ, ਉਹ ਤਾਂ ਮੇਰੇ ਲਈ ਇੱਕ ਜੇਲ੍ਹ ਸੀ, ਜਿੱਥੇ ਮੈਨੂੰ ਰੋਜ਼ ਕੁੱਟ-ਕੁੱਟ ਕੇ ਮਰਨਾ ਪੈਂਦਾ ਸੀ। ਮੇਰੀ ਕੋਈ ਜ਼ਿੰਦਗੀ ਨਹੀਂ ਸੀ ਉੱਥੇ। ਇਹ ਤੋਂ ਚੰਗਾ ਨਾ ਮੈਂ ਆ ਜੇਲ੍ਹ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਕੱਟਣ ਨੂੰ ਤਿਆਰ ਆ, ਪਰ ਮੈਂ ਇਸ ਬੰਦੇ ਨਾਲ ਆਪਦਾ ਘਰ ਨਹੀਂ ਵਸਾਉਣਾ।
ਮਨਪ੍ਰੀਤ, ਮੈਂ ਮੰਨਦਾ ਤੇਰੇ ਨਾਲ ਬਹੁਤ ਕੁਝ ਹੋਇਆ, ਤੇਰੇ ਤੇ ਬਹੁਤ ਜ਼ੁਲਮ ਹੋਏ ਨੇ, ਪਰ ਅੱਜ ਤੈਨੂੰ ਉਹ ਲੈਣ ਆਇਆ। ਚੱਲ ਛੱਡ ਯਾਰ ਇਹ ਸਾਰੀਆਂ ਗੱਲਾਂ, ਹੁਣ ਮੈਨੂੰ ਇਹ ਦੱਸ ਤੂੰ ਕੀ ਚਾਹੁੰਦੀ ਆ?
ਮੈਂ ਉਹਦੇ ਨਾਲ ਨਹੀਂ ਜਾਣਾ। ਨਾਲੇ ਉਹ ਇਨਸਾਨ ਨਹੀਂ, ਉਹ ਹੈਵਾਨ ਆ, ਤੇ ਹੈਵਾਨ ਨਾਲ ਕੋਈ ਵੀ ਕੁੜੀ ਨਹੀਂ ਚਾਹੂਗੀ ਵੀ ਆਪਦੀ ਜ਼ਿੰਦਗੀ ਕੱਟਾਂ।
ਪਰ ਜਦੋਂ ਜਦੋਂ ਉਹਨੇ ਤੇਰੀ ਜ਼ਮਾਨਤ ਲੈ ਲਈ ਤਾਂ ਤੈਨੂੰ ਅਸੀਂ ਇੱਥੇ ਵੀ ਨਹੀਂ ਰੱਖ ਸਕਦੇ।
ਨਹੀਂ ਰੱਖ ਸਕਦੇ ਨਾ ਤਾਂ ਮੈਨੂੰ ਮੇਰੇ ਘਰ ਛੱਡ ਆਓ, ਪਰ ਮੈਂ ਇਸ ਬੰਦੇ ਨਾਲ ਨਹੀਂ ਜਾਣਾ।
ਚੱਲ ਠੀਕ ਹੈ, ਮੈਂ ਕਮਲ ਨਾਲ ਕਰਦਾ ਗੱਲ।
ਹਾਂਜੀ ਸਰ।
ਦੇਖ ਕਮਲ ਯਾਰ, ਮੈਂ ਤਾਂ ਮਨਪ੍ਰੀਤ ਨੂੰ ਬਹੁਤ ਸਮਝਾ ਲਿਆ, ਪਰ ਉਹ ਤਾਂ ਆਪਦੀ ਜਿੱਦ ਤੇ ਅੜੀ ਹੋਈ ਆ ਵੀ ਮੈਂ ਕਮਲ ਨਾਲ ਜਾਣਾ ਹੀ ਨਹੀਂ। ਹੁਣ ਤੂੰ ਦੱਸ ਵੀ ਤੂੰ ਕੇਸ ਵਾਪਸ ਲੈਣਾ ਚਾਹਣਾ ਕਿ ਨਹੀਂ?
ਹਾਂਜੀ ਸਰ, ਮੈਂ ਕੇਸ ਵਾਪਸ ਲੈ ਲੂੰਗਾ ਜੀ। ਮੈਂ ਨਹੀਂ ਚਾਹੁੰਦਾ ਕਿ ਮੇਰੀਆਂ ਗਲਤੀਆਂ ਸਜ਼ਾ ਮਨਪ੍ਰੀਤ ਭੁਗਤੇ।
ਇਹ ਤਾਂ ਤੇਰਾ ਫੈਸਲਾ ਚੰਗਾ, ਪਰ ਹੁਣ ਤੂੰ ਐਂ ਕਰ, ਤੂੰ ਆਪਦੇ ਘਰੇ ਜਾ। ਹੁਣ ਇੱਕ ਵਾਰ ਕਿਹਾ ਵੀ ਮੈਨੂੰ ਮੇਰੇ ਘਰ ਛੱਡਿਓ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਜਲਦੀ ਸਾਰਾ ਕੁਝ ਸਹੀ ਹੋ ਜੇ।
ਠੀਕ ਹੈ ਸਰ, ਸਮਝਾਇਓ ਜੀ ਮਨਪ੍ਰੀਤ ਨੂੰ।
ਹਾਂ, ਜੇ ਤੇਰੀ ਕੋਈ ਜ਼ਰੂਰਤ ਹੋਈ ਤਾਂ ਤੈਨੂੰ ਮੈਂ ਫੋਨ ਕਰਕੇ ਥਾਣੇ 'ਚ ਬੁਲਾਉਂਗਾ।
ਠੀਕ ਹੈ ਜੀ, ਠੀਕ ਹੈ।
ਹਾਂ।
ਮਨਪ੍ਰੀਤ, ਤੈਨੂੰ ਤਾਂ ਯਕੀਨ ਨਹੀਂ ਆ ਰਿਹਾ ਮੇਰੇ ਤੇ। ਤੈਨੂੰ ਅਜੇ ਵੀ ਲੱਗਦਾ ਕਿ ਮੈਂ ਨਸ਼ੇ ਕਰਦਾ ਹੋਊਂਗਾ ਤੇ ਤੇਰੇ ਬਾਰੇ ਮਾੜਾ ਸੋਚਦਾ ਹੂੰ, ਪਰ ਨਹੀਂ, ਤੇਰਾ ਗੁੱਸਾ ਜਾਇਜ਼ ਹੈ। ਪਰ ਮੈਂ ਵੀ ਇੱਕ ਵਾਅਦਾ ਕਰਦਾ ਕਿ ਤੈਨੂੰ ਮਨਾਉਣ ਦੀ ਮੈਂ ਪੂਰੀ ਕੋਸ਼ਿਸ਼ ਕਰੂੰ। ਤੈਨੂੰ ਇੱਥੋਂ ਲੈ ਕੇ ਜਾਊਂਗਾ ਆਪਣੇ ਘਰੇ, ਖੁਸ਼ੀ-ਖੁਸ਼ੀ ਰਹਾਂਗੇ ਆਪਾਂ।
ਤੇਜੀ,
ਹਾਂ,
ਤੂੰ ਕੀ ਲੁਕ ਲੁਕ ਕੇ ਇੱਥੇ ਦੇਖਦਾ?
ਉਹ ਕੁਛ ਨਹੀਂ ਮਨਪ੍ਰੀਤ, ਮੈਂ ਤਾਂ ਇਹੀ ਦੇਖਣ ਆਇਆ ਸੀ ਵੀ ਕਿੰਨੇ ਦਿਨਾਂ ਤੋਂ ਘਰ ਨੂੰ ਜਿੰਦਾ ਲੱਗਿਆ ਪਿਆ ਸੀ, ਵੀ ਘਰੇ ਕੌਣ ਆਇਆ।
ਘਰੇ ਕਿਹਨੇ ਆਉਣਾ, ਮੈਂ ਹੀ ਆ।
ਉਹ ਸੱਚ ਇੱਕ ਗੱਲ ਪੁੱਛਣੀ ਸੀ ਵੀ ਇੰਨੇ ਦਿਨ ਕਿੱਥੇ ਗਏ ਹੋਏ ਸੀ ਤੁਸੀਂ?
ਮੈਂ ਕਿੱਥੇ ਜਾਣਾ, ਬਸ ਮੇਰੀ ਘਰ ਵਾਲੇ ਨਾਲ ਮੇਰੀ ਲੜਾਈ ਹੋ ਗਈ ਸੀ ਤੇ ਗੁੱਸੇ 'ਚ ਮੇਰੇ ਤੋਂ ਉਹਦੇ ਸਿਰ 'ਚ ਸੱਟ ਵੱਜੀ। ਬਸ ਸਾਡੀ ਗੱਲ ਥੋੜੀ ਜਿਹੀ ਵੱਧ ਗਈ ਸੀ, ਹੁਣ ਸਾਰਾ ਕੁਝ ਸਹੀ ਆ। ਹੋਰ ਕੁਝ ਪੁੱਛਣਾ?
ਨਾ ਨਾ, ਬਸ ਐਂ ਪੁੱਛਣਾ ਸੀ। ਹੁਣ ਤਾਂ ਵਾਪਸ ਘਰੇ ਆ ਗਏ ਵੀ ਆਪਣੇ, ਹੈਂ?
ਭਾਗ ਜਾ।
ਚੰਗਾ। ਹੈਲੋ, ਉਹ ਚਾਚਾ, ਉਹ ਮਨਪ੍ਰੀਤ ਘਰੇ ਆ ਗਈ, ਹੁਣ ਤਾਂ ਸਭ ਕੁਝ ਠੀਕ ਹੋ ਗਿਆ। ਕਮਲ ਨੇ ਵੀ ਕੇਸ ਵਾਪਸ ਲੈ ਲਿਆ। ਹਾਂ ਹਾਂ, ਚੱਲ ਠੀਕ ਹੈ, ਮੈਂ ਖੇਤੀ ਜਾਣਾ। ਚੰਗਾ।
ਆਏ ਹਾਏ। ਕੁੜੇ ਮਨਪ੍ਰੀਤ, ਆ ਹੁਣ ਕਿਤਾਬ ਜੀ ਚੱਕ ਕੇ ਕੀ ਬੈਠੀ ਐ? ਭਾਈ ਰੋਟੀ ਟੁੱਕ ਦਾ ਕਰ ਲੈ, ਕਵੇਲਾ ਹੋ ਜਾਊਗਾ। ਆ ਮੇਰਾ ਸਿਰ ਦੁਖੀ ਜਾਂਦਾ ਹੈ।
ਮੈਨੂੰ ਨਹੀਂ ਪਤਾ ਮੰਮੀ, ਮੇਰੇ ਪੇਪਰ ਨੇ ਸਿਰ ਤੇ, ਮੈਨੂੰ ਪੜ੍ਹ ਲੈਣ ਦਿਓ ਚੰਗਾ। ਜਦੋਂ ਰੋਟੀਆਂ ਲੈਂਦੀਆਂ ਨੇ ਤਾਂ ਲਾ ਲਓ, ਨਹੀਂ ਰਹਿਣ ਦਿਓ।
ਲੈ ਕਰਤੀ ਨਾ ਉਹੀ ਬਗਾਨ ਵਾਲੀ ਗੱਲ। ਜੇ ਆਪਦੇ ਢਿੱਡੋਂ ਜੰਮੀ ਹੁੰਦੀ ਤਾਂ ਇਹ ਜਵਾਬ ਦੇ ਦਿੰਦੀ ਤੋੜ ਕੇ। ਦੁੱਖ ਦੇ ਸੁੱਖ ਦੇ ਭੋਰਾ ਵੀ ਨਹੀਂ ਹੈਗਾ ਤੈਨੂੰ।
ਕੀ ਮਤਲਬ, ਮੈਂ ਤੁਹਾਡੀ ਕੁੜੀ ਨਹੀਂ ਹੈਗੀ? ਮੈਨੂੰ ਤੁਸੀਂ ਨਹੀਂ ਜਨਮ ਦਿੱਤਾ?
ਨਹੀਂ ਹੈਗੀ ਤੂੰ ਮੇਰੀ ਧੀ। ਆ ਤੇਰਾ ਪਿਓ ਲਿਆਇਆ ਸੀ ਤੈਨੂੰ ਸੜਕਾਂ ਤੋਂ ਚੱਕ ਕੇ। ਜੇ ਮੇਰੀ ਆਪਦੀ ਜੰਮੀ ਹੁੰਦੀ ਤਾਂ ਤੂੰ ਜਵਾਬ ਦੇ ਦਿੰਦੀ, ਭੱਜ ਭੱਜ ਕਰਦੀ ਵੀ ਚੱਲ ਮੰਮੀ ਦਾ ਸਿਰ ਦੁਖਦਾ।
ਡੈਡੀ, ਆ ਮੰਮੀ ਦੇਖ ਲਓ ਕੀ ਬੋਲੀ ਜਾਂਦੇ ਆ।
ਹੋ ਨਹੀਂ ਨਹੀਂ ਪੁੱਤ, ਤੂੰ ਸਾਡੀ ਧੀ ਆ, ਆ ਤੇਰੀ ਮਾਂ ਤਾਂ ਹੀ ਬੋਲੀ ਜਾਂਦੀ ਆ।
ਨਾ ਉਹਨੂੰ ਹੁਣ ਕੀ ਸ਼ਿਕਾਇਤਾਂ ਲਾਉਣੀ ਐ?
ਕਿਆ ਡੈਡੀ ਨੇ ਤਾਂ ਕਹਿਤਾ ਨਾ ਵੀ ਮੈਂ ਉਹਨਾਂ ਦਾ ਹੀ ਪੁੱਤ ਆ। ਤੁਸੀਂ ਤਾਂ ਜੋ ਕੁਛ ਮਰਜ਼ੀ ਬੋਲੀ ਜਾਓ, ਪਤਾ ਹੀ ਆ ਮੈਨੂੰ ਗੁੱਸੇ 'ਚ ਆਹੀ ਕੁਛ ਕਰਦੇ ਹੁੰਦੇ ਹੋ। ਜਿਹੜੀਆਂ ਗੱਲਾਂ ਚਾਚੀ ਤੇਰੇ ਮੂੰਹ 'ਚੋਂ ਤੇ ਨਿਕਲੀਆਂ ਸੀ ਨਾ, ਉਹ ਸੱਚੀਆਂ ਸੀ। ਕਹਿੰਦੇ ਹੁੰਦੇ ਆ ਗੁੱਸੇ 'ਚ ਬੰਦਾ ਜੋ ਵੀ ਆਪਦੇ ਮੂੰਹੋਂ ਬੋਲਦਾ ਨਾ, ਉਹ ਉਹਦੇ ਦਿਲ 'ਚ ਹੁੰਦਾ, ਤਾਂ ਉਹਦੇ ਮੂੰਹ 'ਚੋਂ ਇਹੋ ਜਿਹੀਆਂ ਗੱਲਾਂ ਨਿਕਲਦੀਆਂ। ਹੁਣ ਤੱਕ ਮੈਨੂੰ ਤੁਸੀਂ ਹਨੇਰੇ 'ਚ ਹੀ ਰੱਖਿਆ, ਮੈਨੂੰ ਨਹੀਂ ਪਤਾ ਸੀ ਵੀ ਮੈਂ ਜਿਨ੍ਹਾਂ ਨੂੰ ਆਪਦੇ ਮਾਂ ਪਿਓ ਸਮਝੀ ਬੈਠੀ ਆ, ਉਹ ਇਹੋ ਜਿਹੇ ਧੋਖੇਬਾਜ਼ ਨਿਕਲਣਗੇ।
ਸਰ, ਤੁਸੀਂ ਬੁਲਾਇਆ?
ਹਾਂ ਮਨਪ੍ਰੀਤ, ਮੈਂ ਤੈਨੂੰ ਬੁਲਾਇਆ ਸੀ। ਤੈਨੂੰ ਇਸ ਕਰਕੇ ਬੁਲਾਇਆ ਸੀ ਵੀ ਉਹ ਜਿਹੜੀ ਦਲਾਵਰ ਦੀ ਆਪਾਂ DNA report ਕਰਵਾਈ ਸੀ ਨਾ, ਉਹ ਰਿਪੋਰਟ ਆ ਗਈ।
ਕੀ ਆਇਆ ਉਹਦੇ 'ਚ?
ਦਲਾਵਰ ਹੀ ਤੇਰਾ ਅਸਲੀ ਪਿਓ ਆ।
ਕੀ?
ਹਾਂ, ਇਹ ਤੇਰੇ ਚਾਚਾ ਚਾਚੀ ਨੇ ਜੋ ਤੇਰੇ ਮਾਂ ਪਿਓ ਹੋਣ ਦਾ ਡਰਾਮਾ ਕਰ ਰਹੇ ਸੀ।
ਪਰ ਫਿਰ ਇਹ ਮੇਰੇ ਨਾਲ ਐਂ ਡਰਾਮਾ ਕਿਉਂ ਕਰ ਰਹੇ ਸੀ?
ਮਨਪ੍ਰੀਤ, ਇਹਦੇ ਬਾਰੇ ਹੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਉਹ ਤਾਂ ਇਹਨਾਂ ਨਾਲ ਗੱਲ ਕਰਕੇ ਪਤਾ ਲੱਗੂਗਾ ਵੀ ਇਹ ਸਭ ਕਿਉਂ ਕਰ ਰਹੇ ਸੀ।
ਮੇਰਾ ਅਸਲੀ ਪਿਓ ਇਹੋ ਜਿਹੇ ਹਾਲਾਤਾਂ 'ਚ ਰਹਿ ਰਿਹਾ ਤੇ ਮੈਨੂੰ ਕੁਝ ਪਤਾ ਤੱਕ ਵੀ ਨਹੀਂ ਸੀ।
ਕੋਈ ਗੱਲ ਨਹੀਂ ਮਨਪ੍ਰੀਤ, ਤੂੰ ਫਿਕਰ ਨਾ ਕਰ, ਇਹਦੇ ਬਾਰੇ ਵੀ ਅਸੀਂ ਜਲਦੀ ਪਤਾ ਕਰ ਲਾਂਗੇ। ਫਿਲਹਾਲ ਅਸੀਂ ਦੇਖਦੇ ਹਾਂ, ਕਿਉਂਕਿ ਉਹ ਦੋਨੇ ਲੁਕੇ ਹੋਏ ਨੇ ਤੇ ਇਹ ਨਹੀਂ ਪਤਾ ਵੀ ਉਹ ਕਿੱਥੇ ਨੇ। ਪੁਲਿਸ ਆਪਣੀ ਭਾਲ ਕਰ ਰਹੀ ਆ, ਅਸੀਂ ਉਹਨਾਂ ਨੂੰ ਜਲਦੀ ਲੱਭ ਲਾਂਗੇ।
ਠੀਕ ਆ, ਮੈਨੂੰ ਤੁਹਾਡੇ ਤੋਂ ਇਹੀ ਉਮੀਦ ਆ ਵੀ ਜਿੰਨਾ ਵੀ ਤੁਹਾਡੇ ਤੋਂ ਹੋ ਸਕੂਗਾ ਤੁਸੀਂ ਮੇਰੀ ਮਦਦ ਕਰੋਗੇ ਤੇ ਮੈਨੂੰ ਜ਼ਰੂਰ ਇਨਸਾਫ ਦਿਵਾਓਗੇ। ਮੇਰੇ ਪਿਓ ਦੀ ਉਹਨਾਂ ਨੇ ਕੀ ਹਾਲਤ ਕਰ ਰੱਖੀ ਆ।
ਤੇ ਨਾਲ ਇੱਕ ਗੱਲ ਹੋਰ, ਅਸੀਂ ਦਿਲਾਵਰ ਨੂੰ ਹਸਪੀਟਲ 'ਚ ਦਾਖਲ ਕਰਵਾਤਾ ਸੀ ਤੇ ਹੁਣ ਉਹ ਠੀਕ ਵੀ ਨੇ। ਤੈਨੂੰ ਜਲਦੀ ਉਹਨਾਂ ਨਾਲ ਮਿਲਵਾ ਦਾਂਗੇ।
ਠੀਕ ਆ।
ਹੁਣ ਤੁਸੀਂ ਆਪਣੇ ਘਰੇ ਜਾਓ।
ਮਨਪ੍ਰੀਤ, ਮੈਨੂੰ ਥਾਣੇਦਾਰ ਨੇ ਸੱਦਿਆ ਸੀ। ਮੈਨੂੰ ਸਾਰੀ ਕਹਾਣੀ ਦਾ ਪਤਾ ਹੈ ਕਿ ਉਹ ਤੇਰੇ ਅਸਲੀ ਮਾਂ ਪਿਓ ਨਹੀਂ, ਉਹ ਤੇਰੇ ਚਾਚਾ ਚਾਚੀ ਨੇ। ਬਹੁਤ ਦੁੱਖ ਹੋਇਆ ਮੈਨੂੰ ਇਹ ਸੁਣ ਕੇ।
ਤੈਨੂੰ ਵੀ ਦੁੱਖ ਹੋਇਆ? ਮੈਨੂੰ ਤਾਂ ਲੱਗਿਆ ਸੀ ਤੂੰ ਸਿਰਫ ਦੁੱਖ ਦੇਣਾ ਜਾਣਦਾ, ਕਿਸੇ ਦੇ ਦੁੱਖਾਂ ਦਾ ਸ਼ਰੀਕ ਥੋੜੀ ਬਣਨਾ ਜਾਣਦਾ।
ਮਨਪ੍ਰੀਤ, ਮੈਂ ਸੱਚੀ ਸੁਧਰ ਗਿਆ। ਮੈਂ ਨਾ ਜਿਹੜਾ ਕੇਸ ਆ ਉਹ ਵਾਪਸ ਲੈ ਲਿਆ। ਮੈਂ ਤੈਨੂੰ ਕੋਈ ਦੁੱਖ ਨਹੀਂ ਦੇਣਾ ਚਾਹੁੰਦਾ ਹੈਗਾ। ਤੂੰ ਮੇਰੀ ਗੱਲ ਮੰਨ, ਆਪਾਂ ਘਰੇ ਚੱਲੀਏ, ਖੁਸ਼ੀ ਖੁਸ਼ੀ ਜਾਈਏ।
ਬਹੁਤ ਬਹੁਤ ਧੰਨਵਾਦ ਤੇਰਾ, ਜਿਹੜਾ ਤੂੰ ਮੇਰੀ ਜ਼ਿੰਦਗੀ ਬਾਰੇ ਮਾੜਾ ਮੋਟਾ ਸੋਚ ਕੇ ਕੇਸ ਵਾਪਸ ਲੈ ਲਿਆ ਤੇ ਮੈਨੂੰ ਉੱਥੋਂ ਰਿਹਾ ਕਰਾਤਾ। ਪਰ ਜੇ ਤੇਰੇ ਨਾਲ ਘਰੇ ਜਾਣ ਦੀ ਗੱਲ ਆ ਤਾਂ ਮੈਂ ਇਹਦੇ ਬਾਰੇ ਹਜੇ ਕੋਈ ਫੈਸਲਾ ਨਹੀਂ ਲੈ ਸਕਦੀ।
ਮਨਪ੍ਰੀਤ, ਕਿਉਂ ਜਿੱਦਾਂ ਫੜੀਆਂ ਨੇ ਤੂੰ?
ਮੈਂ ਕੋਈ ਜਿੱਦ ਨਹੀਂ ਫੜੀ ਕਮਲ, ਪਰ ਮੈਨੂੰ ਸੋਚਣ ਲਈ ਟਾਈਮ ਚਾਹੀਦਾ।
ਠੀਕ ਆ ਮਨਪ੍ਰੀਤ, ਤੂੰ ਸੋਚ, ਮੈਂ ਤੇਰਾ ਇੰਤਜ਼ਾਰ ਕਰੂੰਗਾ ਕਿ ਤੂੰ ਮੇਰੀ ਜ਼ਿੰਦਗੀ ਦੁਬਾਰਾ ਆਵੇਂਗੀ ਤੇ ਆਪਾਂ ਖੁਸ਼ੀ ਖੁਸ਼ੀ ਰਹਾਂਗੇ।
ਕੋਈ ਗੱਲ ਨਹੀਂ, ਤੂੰ ਜੋ ਕੁਛ ਵੀ ਸੋਚਿਆ ਬਹੁਤ ਸਹੀ ਸੋਚਿਆ, ਪਰ ਫਿਲਹਾਲ ਹਜੇ ਮੇਰਾ ਕੋਈ ਜਵਾਬ ਨਹੀਂ ਇਹਦੇ ਲਈ।
ਬਾਪੂ, ਬਾਪੂ, ਮੈਨੂੰ ਮਾਫ ਕਰ ਦੀ ਡੈਡੀ। ਜੇ ਮੈਨੂੰ ਪਤਾ ਹੁੰਦਾ ਨਾ ਵੀ ਤੂੰ ਮੇਰਾ ਅਸਲੀ ਬਾਪ ਆ, ਤਾਂ ਮੈਂ ਤੇਰੇ ਨਾਲ ਕਦੇ ਇਹੋ ਜਿਹਾ ਵਿਹਾਰ ਨਾ ਕਰਦੀ। ਮੈਂ ਤੇਰੇ ਨਾਲ ਕਿੰਨਾ ਮਾੜਾ ਸਲੂਕ ਕੀਤਾ। ਕੋਈ ਧੀ ਨਹੀਂ ਚਾਹੁੰਦੀ ਹੁੰਦੀ ਵੀ ਉਹਦਾ ਬਾਪ ਆਏ ਰੁਲ ਖੁਲ ਕੇ ਰਹੇ, ਪਰ ਜੇ ਸੱਚੀ ਮੈਨੂੰ ਅਸਲੀ ਗੱਲ ਦਾ ਪਤਾ ਹੁੰਦਾ ਤਾਂ ਮੈਂ ਤੈਨੂੰ ਇੰਨਾ ਟਾਈਮ ਆਏ ਰੋਲਣ ਨਹੀਂ ਦੇਣਾ ਸੀ ਬਾਪੂ। ਮੇਰੀ ਗਲਤੀ ਆ, ਪਰ ਜਦੋਂ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ, ਮੈਂ ਤੈਨੂੰ ਆਪਦਾ ਬਾਪ ਵੀ ਕਿਵੇਂ ਕਹਿੰਦੀ। ਹਰ ਇੱਕ ਧੀ ਪੁੱਤ ਨੂੰ ਆਪਦੇ ਮਾਂ-ਬਾਪ ਦਾ ਪਿਆਰ ਆਉਂਦਾ ਹੁੰਦਾ, ਪਰ ਜਦੋਂ ਮੈਨੂੰ ਇਹ ਹੀ ਨਹੀਂ ਪਤਾ ਸੀ ਵੀ ਤੂੰ ਮੇਰਾ ਬਾਪ ਆ, ਤਾਂ ਮੈਨੂੰ ਤੇਰਾ ਪਿਆਰ ਵੀ ਕੀ ਆਉਣਾ ਸੀ। ਅਸਲ 'ਚ ਮੈਂ ਹੀ ਬਦਕਿਸਮਤ ਧੀ ਆ ਜਿਹਦਾ ਬਾਪ ਉਹਦੀਆਂ ਅੱਖਾਂ ਸਾਹਮਣੇ ਸੀ, ਪਰ ਮੈਨੂੰ ਕਦੇ ਬਾਪ ਦਾ ਪਿਆਰ ਹੀ ਨਹੀਂ ਮਿਲਿਆ। ਚਾਚਾ ਚਾਚੀ ਇੰਨੇ ਜਲਾਦ ਨਿਕਲਣਗੇ ਮੈਨੂੰ ਨਹੀਂ ਪਤਾ ਸੀ। ਪਤਾ ਨਹੀਂ ਕਿਉਂ ਉਹਨਾਂ ਦੀ ਰੂਹ ਕਿਉਂ ਨਹੀਂ ਕੰਬੀ ਜਦੋਂ ਉਹਨਾਂ ਨੇ ਤੇਰੇ ਨਾਲ ਇਹੋ ਜਿਹਾ ਕੁਛ ਕੀਤਾ। ਉਹਨਾਂ ਨੇ ਮੈਨੂੰ ਤੇਰੇ ਤੋਂ ਦੂਰ ਰੱਖਿਆ। ਡੈਡੀ, ਆਪਾਂ ਇੱਕ ਦੂਜੇ ਦੇ ਸਾਹਮਣੇ ਹੁੰਦੇ ਹੋਏ ਵੀ ਨਾ ਹੁੰਦਿਆਂ ਵਰਗੇ ਸੀ। ਮੈਨੂੰ ਮਾਫ ਕਰ ਦੇ। ਪਰ ਅੱਜ ਤੇਰੀ ਧੀ ਨਾ ਤੇਰੇ ਨਾਲ ਵਾਅਦਾ ਕਰਦੀ ਆ, ਤੂੰ ਜਿੰਨੇ ਦੁੱਖ ਦੇਖਣੇ ਸੀ ਦੇਖ ਲੈ, ਇਹ ਤੋਂ ਅੱਗੇ ਮੈਂ ਤੇਰੇ ਤੇ ਆਂਚ ਵੀ ਨਹੀਂ ਆਉਣ ਦਿੰਦੀ। ਮੈਂ ਹਮੇਸ਼ਾ ਤੇਰੇ ਨਾਲ ਤੇਰਾ ਪਰਛਾਵਾਂ ਬਣ ਕੇ ਰਹੂੰਗੀ, ਹਮੇਸ਼ਾ ਤੇਰੇ ਨਾਲ ਰਹੂੰਗੀ।
ਹੈਂ, ਇਹ ਤਾਂ ਮਨਪ੍ਰੀਤ ਦਾ ਡੈਡੀ ਹੈ। ਹੈਲੋ ਥਾਣੇਦਾਰ ਸਾਹਿਬ, ਮੈਂ ਮਨਪ੍ਰੀਤ ਦੇ ਡੈਡੀ ਨੂੰ ਦੇਖਿਆ, ਇੱਧਰ ਖੇਤਾਂ ਵੱਲ ਲੁਕੇ ਹੋਏ ਨੇ ਉਹ, ਤੁਸੀਂ ਜਲਦੀ ਆਓ।
ਆ ਗਏ ਜੀ ਤੁਸੀਂ?
ਹਾਂ, ਲਿਆ।
ਲਿਆਂਦੀ ਰੋਟੀ? ਮੈਨੂੰ ਐਂ ਦੱਸੋ, ਕਿਸੇ ਨੇ ਦੇਖਿਆ ਤਾਂ ਨਹੀਂ ਤੁਹਾਨੂੰ?
ਕੋਈ ਕਿਸੇ ਨੇ ਦੇਖਿਆ।
ਲੈ ਛੇਤੀ ਕੱਢੋ।
ਤੈਨੂੰ ਪੱਕਾ ਪਤਾ ਵੀ ਇੱਥੇ ਹੀ ਲੁਕਿਆ ਹੋਇਆ?
ਹਾਂ ਜਨਾਬ, ਮੈਂ ਆਪਣੀ ਅੱਖੀ ਦੇਖਿਆ ਇੱਧਰ ਜਾਂਦਾ ਹੋਇਆ ਜੀ।
ਫਿਰ ਤਾਂ ਉਹਦੀ ਘਰ ਵਾਲੀ ਵੀ ਉਹਦੇ ਨਾਲ ਹੀ ਹੋਊਗੀ।
ਇਹ ਨਹੀਂ ਮੈਨੂੰ ਪਤਾ ਜੀ। ਜਨਾਬ, ਉਹ ਕੋਠੇ ਦੇ ਵਿੱਚ ਵੜਿਆ ਜੀ ਉਹ।
ਨਾ ਤੁਹਾਨੂੰ ਦੋਨਾਂ ਨੂੰ ਕੀ ਲੱਗਦਾ ਸੀ ਵੀ ਤੁਸੀਂ ਪੁਲਿਸ ਤੋਂ ਬਚ ਕੇ ਇੱਥੇ ਲੁੱਕ ਕੇ ਬੈਠੇ ਰਹੋਗੇ?
ਕਿਉਂ ਕੀਤਾ ਤੁਸੀਂ ਮੇਰੇ ਨਾਲ ਇਹ ਸਾਰਾ ਕੁਝ? ਦੱਸੋ ਮੈਨੂੰ, ਕੀ ਗਲਤੀ ਸੀ ਮੇਰੇ ਮਾਪਿਓ ਦੀ? ਚਾਚੀ, ਮੇਰੇ ਪਿਓ ਦੀ ਆਹ ਹਾਲਤ ਕਾਹਤੋਂ ਕੀਤੀ ਤੁਸੀਂ? ਤੇ ਅੱਜ ਤੱਕ ਤੁਸੀਂ ਮੈਨੂੰ ਇਹ ਸੱਚ ਕਿਉਂ ਨਹੀਂ ਦੱਸਿਆ ਵੀ ਉਹ ਮੇਰਾ ਪਿਓ ਆ?
ਮਨਪ੍ਰੀਤ,
ਦੱਸੋ ਹੁਣ, ਬੋਲਦੇ ਕਿਉਂ ਨਹੀਂ?
ਜਨਾਬ, ਸਾਡੇ ਤੋਂ ਗਲਤੀ ਹੋ ਗਈ ਜੀ।
ਹੋਏ ਗਲਤੀ ਤਾਂ ਹੋ ਗਈ ਤੁਹਾਡੇ ਤੋਂ, ਪਰ ਇਹ ਤਾਂ ਦੱਸ ਦਿਓ ਵੀ ਅਸਲ ਕਹਾਣੀ ਹੈ ਕੀ ਸੀ।
ਮੈਂ ਦੱਸਦੀ ਹਾਂ ਜੀ ਤੁਹਾਨੂੰ ਸਾਰੀ ਸੱਚਾਈ।
ਬੋਲ।
ਸਾਡੀ ਮਨਪ੍ਰੀਤ ਦੇ ਮਾਪਿਆਂ ਨਾਲ ਬਹੁਤ ਘੱਟ ਬਣਦੀ ਸੀ। ਜ਼ਮੀਨ ਪਿੱਛੇ ਰੌਲਾ ਪੈਂਦਾ ਹੀ ਰਹਿੰਦਾ। ਮੈਨੂੰ ਅੱਜ ਵੀ ਯਾਦ ਹੈ, ਇਹ ਉਸ ਵੇਲੇ ਦੀ ਗੱਲ ਹੈ ਜਦੋਂ ਮਨਪ੍ਰੀਤ ਹੋਣ ਵਾਲੀ ਤੀ। ਲੜਾਈ ਲੜਾਈ 'ਚ ਇੰਨਾ ਵਾਧਾ ਵੱਧ ਗਿਆ ਤੇ ਇਹਨਾਂ ਨੇ ਮਨਪ੍ਰੀਤ ਦੀ ਮਾਂ ਨੂੰ ਬਹੁਤ ਭੈੜੇ ਲਫ਼ਜ਼ ਬੋਲੇ ਤੇ ਗੁੱਸੇ 'ਚ ਆ ਕੇ ਉਹਨਾਂ ਨੇ ਇਹਦਾ ਗਲ ਫੜ ਲਿਆ। ਇਹ ਵੀ ਆਪਣੇ ਆਪੇ ਤੋਂ ਬਾਹਰ ਹੋ ਗਏ। ਇਹਨਾਂ ਨੇ ਮਨਪ੍ਰੀਤ ਦੀ ਮਾਂ ਨੂੰ ਜ਼ਮੀਨ ਤੇ ਸੁੱਟਤਾ ਤੇ ਉੱਥੇ ਇਹਦਾ ਪਿਓ ਵੀ ਆ ਗਿਆ ਮੌਕੇ ਤੇ। ਉਹਨੇ ਇਹਦੀ ਮਾਂ ਨੂੰ ਬੁੱਕਲ 'ਚ ਲੈ ਲਿਆ ਤੇ ਇਹਦੀ ਮਾਂ ਦੀ ਥਾਂ ਤੇ ਮੌਤ ਹੋ ਗਈ। ਇਹ ਤਾਂ ਬਦਕਿਸਮਤੀ ਦੇ ਨਾਲ ਮਨਪ੍ਰੀਤ ਉਸ ਵੇਲੇ ਬਚ ਗਈ ਤੇ ਮਨਪ੍ਰੀਤ ਦਾ ਪਿਓ ਸਾਨੂੰ ਜੇਲ੍ਹ ਭੇਜਣ ਦੀਆਂ ਧਮਕੀਆਂ ਦਿੰਦਾ ਰਿਹਾ। ਅਸੀਂ ਡਰ ਗਏ ਸੀ ਉਸ ਵੇਲੇ ਕਿ ਸਾਨੂੰ ਕਿਤੇ ਜੇਲ੍ਹ ਨਾ ਹੋ ਜੇ, ਤਾਂ ਕਰਕੇ ਅਸੀਂ ਨੇ ਇਹਦੇ ਪਿਓ ਨੂੰ ਪਾਗਲ ਹੋਣ ਦੀ ਦਵਾਈ ਦਿੱਤੀ ਤੇ ਉਹਨੂੰ ਲਗਾਤਾਰ ਦਵਾਈ ਦਿੰਦੇ ਰਹੇ। ਬਸ ਜੀ, ਆਹੀ ਗਲਤੀ ਹੋ ਗਈ ਸਾਡੇ ਤੋਂ।
ਚਾਚੀ, ਤੁਹਾਨੂੰ ਭੋਰਾ ਵੀ ਸ਼ਰਮ ਨਹੀਂ ਆਈ? ਤੁਸੀਂ ਆਹ ਕੁਛ ਕੀਤਾ ਮੇਰੇ ਪਿਓ ਨਾਲ। ਮੈਂ ਬਦਕਿਸਮਤੀ ਨੂੰ ਨਹੀਂ, ਆਪਦੇ ਪਿਓ ਕਰਕੇ ਜਿਉਂਦੀ ਰਹਿ ਗਈ ਸੀ, ਕਿਉਂਕਿ ਮੈਂ ਆਪਦੇ ਪਿਓ ਦਾ ਸਹਾਰਾ ਹੈਗੀ ਆ। ਤੁਸੀਂ ਤਾਂ ਜਿਹੜੀ ਕਰਨੀ ਸੀ ਉਹ ਕਰਤੀ। ਖੈਰ ਕੋਈ ਗੱਲ ਨਹੀਂ, ਮੇਰਾ ਵੀ ਸਬਰ ਆ। ਜੇ ਤੁਹਾਨੂੰ ਤੁਹਾਡੇ ਕੀਤੇ ਦੀ ਸਜ਼ਾ ਨਾ ਨਾ ਦਵਾਈ ਤਾਂ ਤੁਸੀਂ ਵੀ ਮੈਨੂੰ ਕੀ ਜਾਣੋਗੇ।
ਮਨਪ੍ਰੀਤ ਪੁੱਤ, ਸਾਨੂੰ ਮਾਫ ਕਰ ਦੇ।
ਅਥੂ ਆ ਚਾਚੀ ਤੇਰੇ ਤੇ, ਤੈਨੂੰ ਤਾਂ ਚਾਚੀ ਕਹਿਣ ਨੂੰ ਵੀ ਜੀ ਨਹੀਂ ਕਰਦਾ, ਤੂੰ ਤਾਂ ਡੈਣ ਨਿਕਲੀ।
ਚਾਚਾ, ਘੱਟੋ ਘੱਟ ਤੂੰ ਹੀ ਸ਼ਰਮ ਕਰ ਲੈਂਦਾ, ਇਹ ਤਾਂ ਜਿਹੋ ਜਿਹੀ ਸੀ ਸੀ।
ਮਾਫ ਕਰ ਦੇ ਧੀਏ, ਮਾਫ ਕਰ ਦੇ।
ਧੀਏ ਸ਼ਬਦ ਤੇਰੇ ਮੂੰਹ 'ਚੋਂ ਸੋਹਣਾ ਨਹੀਂ ਲੱਗਦਾ।
ਮਾਫ ਕਰ ਦੇ ਤੈਨੂੰ। ਕੋਈ ਗੱਲ ਨਹੀਂ ਮਨਪ੍ਰੀਤ, ਤੂੰ ਫਿਕਰ ਨਾ ਕਰ, ਇਹਨਾਂ ਦੇ ਕੀਤੇ ਦੀ ਸਜ਼ਾ ਕਾਨੂੰਨ ਇਹਨਾਂ ਨੂੰ ਜ਼ਰੂਰ ਦਊਗਾ।
ਨਹੀਂ ਜੀ, ਸਾਡੇ ਤੇ ਰਹਿਮ ਕਰੋ।
ਚਲੋ ਹੁਣ ਚੱਲ ਇੱਧਰ।
ਲੈ ਪਾਣੀ ਪੀ ਲੈ ਬਾਪੂ, ਹੁਣ ਠੀਕ ਆ ਨਾ?
ਹਾਂ ਧੀਏ, ਹੁਣ ਤਾਂ ਠੀਕ।
ਕੋਈ ਗੱਲ ਨਹੀਂ ਬਾਪੂ, ਜਿਹੜਾ ਵੀ ਆਪਣੀ ਜ਼ਿੰਦਗੀ 'ਚ ਦੁੱਖ ਸੁੱਖ ਲਿਖਿਆ ਸੀ ਨਾ, ਉਹ ਤਾਂ ਆਪਾਂ ਭੋਗ ਲਿਆ। ਹੁਣ ਆਪਣੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਨੇ। ਆਪਾਂ ਦੋਨੇ ਪਿਓ ਧੀ ਰਲ ਕੇ ਮਿਹਨਤ ਕਰਾਂਗੇ, ਆਪਦਾ ਘਰ-ਬਾਰ ਵਧੀਆ ਬਣਾਵਾਂਗੇ ਤੇ ਆਪਦੀ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਕੱਟਾਂਗੇ। ਹੁਣ ਤੂੰ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਠੀਕ ਆ?
ਕੋਈ ਨਹੀਂ, ਪਰਮਾਤਮਾ ਦੀ ਜੋ ਆਗਿਆ ਹੋਈ।
ਹਾਂ, ਹੁਣ ਬਸ ਤੇਰੀ
ਮਨਪ੍ਰੀਤ, ਮਨਪ੍ਰੀਤ, ਉਹ ਘਰ ਤੇਰਾ ਅੱਜ ਵੀ ਇੰਤਜ਼ਾਰ ਕਰ ਰਿਹਾ।
ਕਰੀ ਜਾਵੇ। ਪਰ ਕਮਲ, ਮੈਂ ਉਸ ਘਰੇ ਨਹੀਂ ਜਾਣਾ, ਕਿਉਂਕਿ ਮੈਂ ਆਪਦੇ ਬਾਪੂ ਨੂੰ ਹੁਣ ਮਿਲੀ ਆ। ਹੁਣ ਹੀ ਤਾਂ ਮੇਰੇ ਕੋਲੇ ਟਾਈਮ ਆ, ਮੈਂ ਆਪਦੇ ਬਾਪੂ ਦਾ ਪਿਆਰ ਲੈ ਸਕਦੀ ਆ। ਮੈਂ ਆਪਦੇ ਪਿਓ ਨੂੰ ਛੱਡ ਕੇ ਕਿਤੇ ਨਹੀਂ ਜਾਣਾ, ਮੈਂ ਤਾਂ ਇਹਦੇ ਨਾਲ ਹੀ ਰਹੂੰਗੀ।
ਮਨਪ੍ਰੀਤ, ਤੂੰ ਅਜੇ ਵੀ ਨਹੀਂ ਮੈਨੂੰ ਸਮਝੀ। ਦੇਖ, ਮੈਂ ਤੇਰਾ ਕਿੰਨਾ ਸਾਥ ਦਿੱਤਾ। ਜਿਨ੍ਹਾਂ ਨੇ ਤੇਰੀ ਤੇ ਤੇਰੇ ਡੈਡੀ ਦੀ ਜ਼ਿੰਦਗੀ ਖਰਾਬ ਕਰੀ, ਉਹਨਾਂ ਨੂੰ ਸਜ਼ਾ ਦਵਾਈ। ਮੈਂ ਸੱਚੀ ਸੁਧਰ ਗਿਆ ਤੇ ਨਾਲੇ ਮੈਂ ਤੈਨੂੰ ਇਕੱਲੀ ਨੂੰ ਲੈਣ ਨਹੀਂ ਆਇਆ, ਬਾਪੂ ਵੀ ਆਪਣੇ ਨਾਲ ਰਹੂਗਾ। ਆਪਾਂ ਦੋਵੇਂ ਰਲ ਕੇ ਸੇਵਾ ਕਰਾਂਗੇ ਇਹਨਾਂ ਦੀ।
ਤੁਸੀਂ ਪੁੱਤ ਆਪਦਾ ਘਰ ਵਸਾਓ, ਮੈਂ ਠੀਕ ਹਾਂ।
ਤੂੰ ਸੱਚੀ ਕਹਿਣਾ, ਤੂੰ ਬਾਪੂ ਨੂੰ ਨਾਲ ਲੈ ਕੇ ਜਾਏਗਾ?
ਹਾਂ ਮਨਪ੍ਰੀਤ, ਹਾਂ, ਆਪਾਂ ਇਕੱਠੇ ਰਹਾਂਗੇ ਸਾਰੇ ਉੱਥੇ। ਚੱਲ ਚੱਲੀਏ, ਚੱਲ ਬਾਪੂ।
ਕਾਸ਼ ਕਮਲ, ਸਾਰੇ ਲੋਕਾਂ ਦੀ ਸੋਚ, ਜਿੰਨੇ ਵੀ ਮੁੰਡੇ ਨਸ਼ੇ ਕਰਦੇ ਆ, ਜੇ ਤੇਰੇ ਵਰਗੀ ਸੋਚ ਹੋ ਜੇ ਨਾ ਸਾਰਿਆਂ ਦੀ, ਤਾਂ ਕਿਸੇ ਧੀ ਦਾ ਘਰ ਨਾ ਉੱਜੜੇ। ਸਾਰੀਆਂ ਧੀਆਂ ਆਪਦੇ ਘਰ 'ਚ ਖੁਸ਼ੀ-ਖੁਸ਼ੀ ਰਹਿਣ, ਸੌਖੀਆਂ ਵਸਣ, ਨਾ ਧੀਆਂ ਦੇ ਮਾਂ-ਬਾਪ ਦੁਖੀ ਹੋਣ, ਨਾ ਧੀਆਂ ਦੁਖੀ ਹੋਣ। ਜਿਵੇਂ ਤੂੰ ਆਪਦੇ ਆਪ ਨੂੰ ਬਦਲਿਆ ਨਾ, ਜੇ ਸਾਰੇ ਆਪਦੇ ਆਪ ਨੂੰ ਐਂ ਬਦਲ ਲੈਣ ਤਾਂ ਸ਼ਾਇਦ ਹੀ ਕਿਸੇ ਘਰ 'ਚ ਦੁੱਖ ਰਹੂਗਾ, ਸਾਰੇ ਘਰ ਸੁਖੀ ਹੋਣਗੇ।
ਬਸ ਮਨਪ੍ਰੀਤ, ਮੈਨੂੰ ਮੌਕਾ ਮਿਲ ਗਿਆ ਕਿ ਆਪਣੇ ਗੁਨਾਹਾਂ ਤੇ ਆਪਣੀਆਂ ਮਾੜੀਆਂ ਆਦਤਾਂ ਨੂੰ ਸੁਧਾਰ ਸਕਾਂ। ਨਾਲੇ ਹੁਣ ਆਪਾਂ ਚਾਰੋਂ ਜਣੇ ਉਸੇ ਘਰ 'ਚ ਖੁਸ਼-ਖੁਸ਼ ਰਹਾਂਗੇ।
ਚੱਲ ਬਾਪੂ, ਤੇਰੀ ਧੀ ਤੈਨੂੰ ਇਕੱਲੇ ਨੂੰ ਨਹੀਂ ਛੱਡ ਕੇ ਜਾਂਦੀ, ਨਾਲ ਹੀ ਲੈ ਕੇ ਜਾਊਂਗੀ ਮੈਂ ਤਾਂ।